ਜੁਗ ਬਣ ਜਾਂਦੇ ਆ ਤੇ ਕਈ ਵਾਰ ਜੁਗ ਵੀ ਪਲਾਂ ਵਾਂਗ ਗੁਜ਼ਰ ਜਾਂਦੇ ਆ। ਛੋਟੇ ਸਾਹਿਬਜ਼ਾਦੇ ਕੋ ਬਹੁਤੀ ਉਮਰ ਉਹਨਾਂ ਨੇ ਬਤੀਤ ਨਹੀਂ ਕੀਤੀ, ਪਰ ਉਹ ਜੁਗ ਹੋ ਗਏ। ਉਹ ਸਦੀਵੀ ਯਾਦ ਕੀਤੇ ਜਾਣਗੇ। ਉਹਨਾਂ ਦੇ ਜੀਵਨ ਤੋਂ ਆਪਾਂ ਸਦੀਵੀ ਸੇਧ ਲਵਾਂਗੇ। ਪਰ ਕੁਝ ਯੁੱਗ ਐਸੇ ਆ, ਇੰਨੇ ਇੰਨੇ ਸਾਲ ਉਮਰ ਬਤੀਤ ਕਰਕੇ ਇਸ ਧਰਤੀ ਤੋਂ ਰੁਖਸਤ ਹੋ ਜਾਂਦੇ ਆ, ਉਹ ਪਲਾਂ ਵਰਗੇ ਹੁੰਦੇ ਆ, ਉਹਨਾਂ ਨੂੰ ਅਗਲੇ ਦਿਨ ਕੋਈ ਯਾਦ ਵੀ ਨਹੀਂ ਕਰਦਾ। ਹਜ਼ੂਰ ਨੇ ਇਹ ਬਖਸ਼ਿਸ਼ ਕੀਤੀ, ਆਖਿਆ ਜਦੋਂ ਤੁਸੀਂ ਸਤਿਗੁਰ ਦੇ ਪੱਲੇ ਨਾ ਲੱਗੋਗੇ, ਇਸ ਪਿਆਰੇ ਦੀ ਗੋਦੀ 'ਚ ਬਹੋਗੇ, ਫਿਰ ਇਹ ਦਾਤ ਤੁਹਾਨੂੰ ਗੁਰੂ ਘਰ ਚੋਂ ਮਿਲੇਗੀ। ਜਿਸ ਦਿਨ ਗੁਰੂ ਕੇ ਘਰ ਦਾ ਪੱਲਾ ਛੱਡਿਆ, ਉੱਥੇ ਫਿਰ ਭਗਤ ਕਬੀਰ ਸਾਹਿਬ ਨੇ ਆਖਿਆ, ਕਬੀਰ ਥੋਰੇ ਜਲ ਮਾਛਲੀ ਝੀਵਰ ਮੇਲਿਓ ਜਾਲ। ਮੱਛੀ ਥੋੜੇ ਜਿਹੇ ਪਾਣੀ ਵਿੱਚ ਹੈ, ਕਹਿੰਦੇ ਜਾਲ ਪਾਉਣ ਵਾਲੇ ਨੇ ਜਾਲ ਪਾਇਆ ਤੇ ਉਹਦੇ ਜਾਲ ਵਿੱਚ ਆ ਗਈ। ਇਹ ਟੋਕਣੇ ਨਾ ਛੂਟ ਸੈ ਫਿਰ ਕਰ ਸਮੁੰਦ ਸੰਭਾਲ। ਆਖਿਆ ਜੇ ਸਮੁੰਦਰ ਵਿੱਚ ਹੋਵੇਂਗੀ ਫਿਰ ਇਹ ਸ਼ਿਕਾਰੀ ਤੇਰੇ ਤੱਕ ਪਹੁੰਚ ਨਹੀਂ ਸਕਦੇ। ਜਿਸ ਦਿਨ ਸਾਡੀ ਸੁਰਤ ਗੁਰੂ ਸਮੁੰਦਰ ਦੇ ਨਾਲ, ਉਸ ਦਿਨ ਇਹ ਵਿਕਾਰ, ਇਹ ਔਗਣ ਇਸ ਸੁਰਤ ਤੱਕ ਪਹੁੰਚ ਨਹੀਂ ਸਕਦੇ, ਕਿਉਂਕਿ ਸੁਰਤ ਦੀ ਸਾਂਝ ਗੁਰੂ ਸਮੁੰਦਰ ਨਾਲ ਹੈ। ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੇ।